ਆਏ ਸਾਡੇ ਬਹੁਤ ਸਤਿਕਾਰਯੋਗ ਪ੍ਰਿੰਸੀਪਲ ਸੀਨੀਅਰ ਸੈਕੰਡਰੀ ਸਕੂਲ ਮੱਲੇਵਾਲ ਰਮਨਜੀਤ ਜੀ ਤੇ ਉਹਨਾਂ ਨਾਲ ਆਏ ਸਟਾਫ, ਸਾਡੇ ਸੈਂਟਰ ਦਾ ਸਟਾਫ। ਤੇ ਅੱਜ ਤੁਸੀਂ ਕੱਲ੍ਹ ਦੇ ਲੱਗੇ ਹੋ, 2 ਦਿਨ ਹੋ ਗਿਆ ਜਿਹੜਾ ਖੇਡਾਂ ਦੇ ਲਈ। ਪਹਿਲਾਂ ਤੁਸੀਂ ਤਿਆਰੀਆਂ ਕੀਤੀਆਂ, ਉਸ ਤੋਂ ਬਾਅਦ ਤੁਸੀਂ ਗਰਾਊਂਡ, ਬਹੁਤ ਖੂਬਸੂਰਤ ਗਰਾਊਂਡ ਮੱਲੇਵਾਲ ਦੇ ਵਿੱਚ ਜਿਹੜਾ ਬਣਿਆ, ਉਹਦੇ ਵਿੱਚ ਤੁਸੀਂ ਸਾਰੇ ਵੱਖ-ਵੱਖ ਪਿੰਡਾਂ ਚੋਂ ਆਏ ਹੋ ਤੇ ਤੁਸੀਂ ਅੱਜ ਪੋਜੀਸ਼ਨਾਂ ਵੀ ਹਾਸਲ ਕੀਤੀਆਂ। ਮੈਂ ਤੁਹਾਨੂੰ ਤੇ ਤੁਹਾਡੇ ਅਧਿਆਪਕ ਸਾਹਿਬਾਨ ਨੂੰ ਮੁਬਾਰਕਬਾਦ ਆਖਦਾ। ਪਿਆਰੇ ਬੱਚਿਓ, ਤੁਸੀਂ ਵੱਖ-ਵੱਖ ਪਿੰਡਾਂ ਚੋਂ ਆਏ ਹੋ ਤਾਂ ਹੋ ਸਕਦਾ ਉੱਥੇ ਗਰਾਊਂਡ ਨਾ ਹੋਵੇ, ਗਰਾਊਂਡ ਛੋਟਾ ਹੋਵੇ, ਪਰ ਤੁਸੀਂ ਦੇਖੋ ਜਿਹੜਾ ਇਹ ਗਰਾਊਂਡ ਹੈ, ਜਿਹਨੂੰ ਟਰੈਕ ਕਹਿੰਦੇ ਨੇ, ਟਰੈਕ ਬਣਿਆ ਹੁੰਦਾ ਨਾ ਪੂਰਾ, ਇਹ ਤੁਸੀਂ ਗਰਾਊਂਡ 'ਚ ਆ ਕੇ ਦੇਖੋ, ਇਸ ਤਰ੍ਹਾਂ ਦਾ ਟਰੈਕ ਹੁੰਦਾ ਜਿਹਦੇ 'ਚ ਭੱਜਣਾ ਹੁੰਦਾ ਹੈ। ਤੇ ਫੁੱਟਬਾਲ ਦਾ ਗਰਾਊਂਡ ਵੀ ਤੁਸੀਂ ਇੱਥੇ ਆ ਕੇ ਦੇਖਣਾ ਜਿਹੜਾ ਪੂਰਾ ਬਣਿਆ ਹੋਇਆ ਹੈ। ਤੇ ਇੱਥੋਂ ਤੁਸੀਂ ਸਿੱਖ ਕੇ ਜਾਣਾ ਹੈ। ਤੁਹਾਡਾ ਨੇੜੇ ਪਿੰਡ ਸਹੌਲੀ ਹੈ, ਤੁਹਾਨੂੰ ਸਹੌਲੀ ਪਤਾ ਨਾ, ਨਾਲ ਪਿੰਡ ਆ ਤੁਹਾਡੇ ਸਹੌਲੀ, ਰਿਸ਼ਤੇਦਾਰੀ ਹੈਗੀ ਕਿਸੇ ਦੀ? ਅੱਛਾ, ਉੱਥੋਂ ਤੁਹਾਡੇ ਵਰਗੀ ਛੋਟੀ ਕੁੜੀ ਛੋਟੇ ਹੁੰਦਿਆਂ ਤੋਂ ਖੇਡਦੀ ਰਹੀ ਤੇ ਉਸ ਤੋਂ ਬਾਅਦ ਵੱਡੀ ਹੋ ਕੇ ਵੀ ਖੇਡਦੀ ਰਹੀ ਤੇ ਉਹਨੇ ਏਸ਼ੀਆ ਦੇ ਵਿੱਚੋਂ ਗੋਲਡ ਮੈਡਲ ਹਾਸਲ ਕੀਤਾ ਸ਼ਾਟ ਪੁੱਟ 'ਚ। ਦੁਨੀਆ 'ਚੋਂ ਸ਼ਾਟ ਪੁੱਟ 'ਚ ਗੋਲਡ ਮੈਡਲ ਹਾਸਲ ਕੀਤਾ। ਇਸ ਇਲਾਕੇ ਦੇ ਵਿੱਚੋਂ ਬਹੁਤ ਵੱਡੀ ਸਾਡੇ ਲਈ ਮਾਣ ਦੀ ਗੱਲ ਹੈ। ਤਾਂ ਤੁਹਾਨੂੰ ਮੈਂ ਦੱਸ ਰਿਹਾ ਬੱਚਿਓ ਕਿ ਜਿਹੜੇ ਬੱਚੇ ਵੱਡੇ ਖਿਡਾਰੀ ਬਣ ਜਾਂਦੇ ਆ, ਗੇਮਾਂ 'ਚ ਵਧੀਆ ਪ੍ਰਦਰਸ਼ਨ ਕਰਦੇ ਆ, ਸਰਕਾਰ ਜਿੱਥੇ ਉਹਨਾਂ ਨੂੰ ਇਨਾਮ ਦਿੰਦੀ ਹੈ, ਨਗਦ ਇਨਾਮ ਦਿੰਦੀ ਹੈ, ਤਾਂ ਨਾਲ ਨੌਕਰੀਆਂ ਦੇ ਵਿੱਚ ਵੀ ਉਹਨਾਂ ਦਾ ਕੋਟਾ ਹੁੰਦਾ ਹੈ। ਜਦੋਂ ਭਰਤੀ ਹੁੰਦੀ ਹੈ ਸਰਕਾਰੀ, ਤਾਂ ਉਹਦੇ ਵਿੱਚ ਖਿਡਾਰੀਆਂ ਦਾ ਵੱਖਰਾ ਕੋਟਾ ਹੁੰਦਾ, ਜਿਹੜੇ ਚੰਗੇ ਵਿੱਚ ਖਿਡਾਰੀ ਹੁੰਦੇ ਨੇ। ਇਸ ਲਈ ਤੁਸੀਂ ਭਾਵੇਂ ਛੋਟੇ ਛੋਟੇ ਕਦਮ ਰੱਖ ਕੇ ਅੱਜ ਕੋਸ਼ਿਸ਼ ਕਰ ਰਹੇ ਹੋ ਕਿ ਅਸੀਂ ਖੇਡਣਾ ਹੈ, ਅਸੀਂ ਖਿਡਾਰੀ ਬਣਨਾ ਹੈ, ਪਰ ਜੇਕਰ ਤੁਸੀਂ ਲਗਾਤਾਰ ਚੱਲਦੇ ਰਹੋਗੇ, ਲਗਾਤਾਰ ਆਪਣੇ ਅਧਿਆਪਕਾਂ ਦੀ ਚੰਗੀ ਅਗਵਾਈ ਦੇ ਵਿੱਚ ਕੰਮ ਕਰਦੇ ਰਹੋਗੇ, ਤੁਸੀਂ ਸਾਰਿਆਂ ਦੇ ਵਿੱਚ ਤੁਹਾਡੇ 'ਚ ਗੁਣ ਹੈ ਕਿ ਤੁਸੀਂ ਚੰਗੇ ਖਿਡਾਰੀ ਬਣ ਸਕਦੇ ਹੋ। ਕਿਉਂਕਿ ਖੇਡਾਂ ਦੇ ਵਿੱਚ ਇੱਕ ਖੇਡ ਹੀ ਨਹੀਂ ਹੁੰਦੀ, ਬਹੁਤ ਸਾਰੀਆਂ ਖੇਡਾਂ ਨੇ ਜਿਹ 'ਚ ਤੁਹਾਡਾ ਇੰਟਰਸਟ ਹੁੰਦਾ, ਜਿਹ 'ਚ ਤੁਸੀਂ ਖੁਸ਼ ਹੋ ਕੇ ਖੇਡ ਸਕਦੇ ਹੋ, ਉਹ ਗੇਮ 'ਚ ਤੁਸੀਂ ਵਧੀਆ ਪਰਫਾਰਮੈਂਸ ਦਿਖਾ ਸਕਦੇ ਹੋ। ਇਸ ਲਈ ਸਾਰੇ ਬੱਚਿਆਂ ਨੇ ਜ਼ਰੂਰ ਆਪਣੇ ਸਰੀਰ ਦੀ ਤੰਦਰੁਸਤੀ ਲਈ, ਸਰੀਰ ਨੂੰ ਸੋਹਣਾ ਬਣਾਉਣ ਦੇ ਲਈ ਤੇ ਇੱਕ ਅਨੁਸ਼ਾਸਨ ਸਿੱਖਣ ਦੇ ਲਈ ਕੋਈ ਨਾ ਕੋਈ ਗੇਮ ਜ਼ਿੰਦਗੀ 'ਚ ਜ਼ਰੂਰ ਕਰਨੀ ਹੈ। ਕਿਉਂਕਿ ਜੇਕਰ ਤੁਹਾਡਾ ਸਰੀਰ ਤੰਦਰੁਸਤ ਹੈ, ਸਰੀਰ ਤੁਹਾਡਾ ਮਜ਼ਬੂਤ ਹੈ, ਤਾਂ ਫਿਰ ਤੁਸੀਂ ਕੋਈ ਵੀ ਛੋਟੀ ਮੋਟੀ ਕੋਈ ਸਮੱਸਿਆ ਆਉਂਦੀ ਹੈ ਸਰੀਰ ਨੂੰ, ਕੋਈ ਬਿਮਾਰੀ ਆਉਂਦੀ ਹੈ, ਤਾਂ ਉਹਦੇ ਨਾਲ ਜਿੱਥੇ ਲੜਨ ਦੇ ਸਮਰੱਥ ਬਣਦੇ ਹੋ, ਤਾਂ ਚੰਗਾ ਪੜ੍ਹਾਈ ਦਾ ਬ੍ਰੇਨ ਵੀ ਉੱਥੇ ਹੀ ਰਹਿੰਦਾ ਜਿੱਥੇ ਸਰੀਰ ਤੰਦਰੁਸਤ ਹੈ।
ਇਸ ਲਈ ਸਾਰੇ ਬੱਚਿਆਂ ਨੇ ਚੰਗਾ ਸਰੀਰ ਆਪਣਾ ਜਿੱਥੇ ਸਵਾਰ ਕੇ ਰੱਖਦੇ ਆ, ਤੰਦਰੁਸਤ ਵੀ ਰੱਖਣਾ ਹੁੰਦਾ ਹੈ, ਰਿਸ਼ਟ ਪੁਸ਼ਟ ਰੱਖਣਾ ਹੁੰਦਾ ਹੈ ਤੇ ਮਾੜੀਆਂ ਆਦਤਾਂ ਤੋਂ ਬਚਣਾ ਹੁੰਦਾ ਹੈ। ਜਿਵੇਂ ਕੋਈ ਛੋਟੇ ਬੱਚੇ ਇਹ ਵੱਡਿਆਂ ਨੂੰ ਕਈਆਂ ਨੂੰ ਦੇਖ ਕੇ, ਜਿਨ੍ਹਾਂ ਨੂੰ ਕੋਈ ਗਲਤ ਆਦਤ ਹੁੰਦੀ ਹੈ, ਉਹ ਤੋਂ ਸਿੱਖਦੇ, ਗਲਤ ਸਿੱਖ ਕੇ ਤੇ ਕੋਈ ਗਲਤ, ਜਿਵੇਂ ਕੋਈ ਬੀੜੀਆਂ ਪੀਣ ਲੱਗ ਗਿਆ, ਕੋਈ ਜਰਦਾ ਖਾਣ ਲੱਗ ਗਿਆ, ਇਹਨਾਂ ਆਦਤਾਂ ਤੋਂ ਅਸੀਂ ਦੂਰ ਰਹਿਣਾ, ਉਹ ਸਾਰੀਆਂ ਬਿਮਾਰੀਆਂ ਸਾਨੂੰ ਦਿੰਦੀਆਂ ਨੇ। ਤੇ ਜੇਕਰ ਚੰਗੇ ਇਨਸਾਨ ਬਣਨਾ, ਚੰਗਾ ਤੁਸੀਂ ਸਰੀਰ ਰੱਖਣਾ, ਤਾਂ ਨਸ਼ਿਆਂ ਤੋਂ ਸਾਨੂੰ ਦੂਰ ਰਹਿਣਾ ਪਏਗਾ, ਨਸ਼ਿਆਂ ਤੋਂ ਪਰਹੇਜ਼ ਕਰਨਾ ਪਏਗਾ, ਕਿਉਂਕਿ ਉਹ ਸਾਨੂੰ ਜਿੱਥੇ ਸਾਡਾ ਨੁਕਸਾਨ ਆਰਥਿਕ ਕਰਦੇ ਨੇ, ਸਾਡੇ ਸਰੀਰ ਦਾ ਨੁਕਸਾਨ ਕਰਦੇ ਨੇ, ਸਮਾਜ ਦੇ ਲਈ ਵੱਡਾ ਇੱਕ ਖਤਰਾ ਬਣਦੇ ਨੇ। ਇਸ ਲਈ ਸਾਰੇ ਬੱਚਿਆਂ ਨੇ ਪ੍ਰਣ ਕਰਕੇ ਜਾਣਾ ਕਿ ਕਦੇ ਵੀ ਜ਼ਿੰਦਗੀ 'ਚ ਨਸ਼ਾ ਨਹੀਂ ਕਰਨਾ। ਤੇ ਜ਼ਿੰਦਗੀ 'ਚ ਅੱਗੇ ਵਧਣ ਲਈ ਜਿੱਥੇ ਸਖਤ ਮਿਹਨਤ ਕਰਕੇ ਪੜ੍ਹਨ ਦੀ ਲੋੜ ਹੈ, ਤਾਂ ਨਾਲ ਇਹ ਖੇਡਾਂ ਵੀ ਨਾਲ ਨਾਲ ਚੱਲਦੀਆਂ ਜਾਣਾ। ਤੇ ਤੁਸੀਂ ਆਪਣੇ ਟੀਚਰਾਂ ਦੀ ਅਗਵਾਈ ਦੇ ਵਿੱਚ ਜਿੱਥੇ ਹੁਣ ਕਰ ਰਹੇ ਹੋ, ਕੰਮ ਕਰ ਰਹੇ ਹੋ, ਸਿੱਖ ਰਹੇ ਹੋ, ਤਾਂ ਅੱਗੇ ਵੀ ਤੁਸੀਂ ਅਗਲੇ ਜਿਹੜੀਆਂ ਜਮਾਤਾਂ ਜਾਓਗੇ, ਸਿੱਖ ਕੇ ਅੱਗੇ ਵਧਣਾ ਹੈ। ਕਿਉਂਕਿ ਜੇ ਅੱਜ ਤੁਸੀਂ ਮਿੱਟੀ ਨਾਲ ਲਿਬੜ ਰਹੇ ਹੋ, ਕੋਈ ਤੁਹਾਡੇ ਰਗੜ ਲੱਗੀ ਹੈ, ਗਿਰੇ ਹੋ, ਅੱਜ ਹਾਰੇ ਹੋ, ਤਾਂ ਇਹਦੇ ਨਾਲ ਇੱਕ ਬੰਦਾ ਮਜ਼ਬੂਤ ਬਣਦਾ ਕਿ ਹਾਰ ਕੇ ਜਿੱਤਣਾ ਕਿਵੇਂ ਹੁੰਦਾ ਹੈ, ਗਿਰ ਕੇ ਕਿਵੇਂ ਖੜ੍ਹਾ ਹੋਣਾ ਹੁੰਦਾ ਹੈ। ਇਹ ਤੁਹਾਡੇ ਸਰੀਰ 'ਚ ਸ਼ਕਤੀ ਭਰਨਗੀਆਂ, ਇਹੀ ਤੁਹਾਡੇ ਸਰੀਰ ਨੂੰ ਹੋਰ ਮਜ਼ਬੂਤ ਕਰਨਗੀਆਂ ਤੇ ਤੁਹਾਨੂੰ ਦਿਸ਼ਾ ਵੀ ਦੇਣਗੀਆਂ ਇਹ ਖੇਡਾਂ। ਇਸ ਲਈ ਸਾਰੇ ਬੱਚੇ ਅੱਜ ਤੁਸੀਂ, ਮੈਂ ਫੇਰ ਮੁਬਾਰਕਬਾਦ ਆਖਦਾ ਤੇ ਤੁਸੀਂ ਸੈਂਟਰ ਦੀਆਂ ਖੇਡਾਂ 'ਚ ਮੱਲਾਂ ਮਾਰੀਆਂ ਨੇ। ਘਰੇ ਜਾ ਕੇ ਸਾਰਾ ਦੱਸਣਾ ਵੀ ਅਸੀਂ ਕਿਹੋ ਜਿਹਾ ਗਰਾਊਂਡ ਸੀ, ਕੀ ਕੀ ਉੱਥੇ ਹੋਇਆ, ਕਿਹੜੀ ਕਿਹੜੀ ਖੇਡ ਹੋਈ। ਤਾਂ ਅਸੀਂ ਅੱਗੇ ਬਲਾਕ ਦੇ ਲਈ ਹੁਣ ਖੇਡਾਂ ਦੀ ਤਿਆਰੀ ਵੀ ਨਾਲ ਕਰਨੀ ਹੈ। ਬਲਾਕ ਦੀਆਂ ਖੇਡਾਂ ਆਪਾਂ ਅੱਗੇ ਕਰਾਵਾਂਗੇ। ਤੁਹਾਡੇ ਸੈਂਟਰ ਦੀਆਂ ਟੀਮਾਂ ਬਣਾ ਕੇ ਬਲਾਕ ਦੇ ਵਿੱਚ ਵਧੀਆ ਤਿਆਰੀ ਕਰਕੇ ਆਉਣੀ ਹੈ। ਤੇ ਨਾਲ ਸਾਰਿਆਂ ਨੇ ਘਰ 'ਚ ਜਿਹੜੀ ਖੁਰਾਕ ਹੁੰਦੀ ਹੈ, ਉਹ ਜ਼ਰੂਰ ਚੰਗੀ ਖੁਰਾਕ ਖਾਣੀ ਹੁੰਦੀ ਹੈ। ਮਸਲਾ ਇਹ ਹੈ ਕਿ ਸਾਡੇ ਤੁਸੀਂ ਜਿਹੜੇ ਦੁਕਾਨਾਂ ਤੋਂ ਸਮਾਨ ਲੈਂਦੇ ਹੋ, ਉਹਨਾਂ 'ਚ ਸਰੀਰ ਤਾਕਤ ਵਾਲੀ, ਕੋਈ ਸਰੀਰ ਨੂੰ ਤਾਕਤ ਦੇਣ ਵਾਲੀ ਚੀਜ਼ ਨਹੀਂ ਹੁੰਦੀ। ਜਿਵੇਂ ਤੁਸੀਂ ਆਹ ਪੈਕਟ ਜੇ ਖਾਂਦੇ ਹੋ ਨਾ, ਉਹ 'ਚ ਤਾਕਤ ਦੇਣ ਵਾਲੀ, ਜਿਵੇਂ ਆਪਾਂ ਤਾਕਤ ਲੈਣੀ ਹੈ ਸਰੀਰ ਨੂੰ, ਦੁੱਧ ਪੀਂਦੇ ਆ ਨਾ, ਘਰੇ ਕੋਈ ਦੁੱਧ ਰਿੜਕਿਆ ਜਾਂਦਾ, ਉਹਦੀ ਲੱਸੀ ਪੀਂਦੇ ਆ, ਮੱਖਣ ਖਾਂਦੇ ਆ, ਦੇਸੀ ਘਿਓ ਖਾਂਦੇ ਆ, ਬਦਾਮ ਖਾਂਦੇ ਆ, ਜਾਂ ਇਹੋ ਜਿਹੇ ਜਿੰਨੇ ਫਲ ਫਰੂਟ ਖਾਂਦੇ ਆ, ਉਹ ਸਾਰੀਆਂ ਚੀਜ਼ਾਂ ਸਾਨੂੰ ਤਾਕਤ ਦਿੰਦੀਆਂ ਨੇ। ਇਸ ਲਈ ਜਿਹੜੇ ਆ ਦੁਕਾਨਾਂ ਤੋਂ ਤੁਸੀਂ ਪੈਕਟ ਲੈ ਕੇ ਖਾਂਦੇ ਹੋ, ਉਹ ਤੋਂ ਪਰਹੇਜ਼ ਕਰਨਾ, ਸਰੀਰ ਨੂੰ ਹੋਰ ਵਧੀਆ ਬਣਾਉਣਾ। ਇਹ ਮੈਂ ਦੁਬਾਰਾ ਫੇਰ ਮੈਂ ਸਾਰਿਆਂ ਨੂੰ ਮੁਬਾਰਕਬਾਦ ਆਖਦਾ ਤੇ ਤੁਸੀਂ ਜ਼ਿੰਦਗੀ 'ਚ ਅੱਗੇ ਵਧਣਾ ਤੇ ਤੁਹਾਨੂੰ, ਤੁਹਾਡੇ ਅਧਿਆਪਕਾਂ ਨੂੰ, ਤੁਹਾਡੇ ਮਾਪਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਸ਼ੁਕਰੀਆ ਜੀ।